ਚੰਡੀਗੜ੍ਹ ਦੇ ਵਿੱਚ ਅੱਜ ਪਗੜੀ ਸੰਭਾਲ ਦਿਵਸ ਮਨਾਇਆ ਜਾ ਰਿਹਾ। ਚੰਡੀਗੜ੍ਹ ਦੇ 17 ਸੈਕਟਰ ਦੇ ਵਿੱਚ ਸਾਡੇ ਨਾਲ Darshan Aulakh ਜੀ ਮੌਜੂਦ ਨੇ, ਵੀ ਇੱਥੇ ਪਹੁੰਚੇ ਹੋਏ ਨੇ। ਔਲਖ ਸਾਹਿਬ, ਕੀ ਲੱਗ ਰਿਹਾ ਅੱਜ ਪਗੜੀ ਸੰਭਾਲ ਦਿਵਸ ਮਨਾਇਆ ਜਾ ਰਿਹਾ ਚੰਡੀਗੜ੍ਹ ਦੇ ਵਿੱਚ, ਸ਼ਹਿਰੀਆਂ ਨੂੰ ਕੀ ਸੁਨੇਹਾ ਇਸ ਦੇ ਨਾਲ ਜਾਏਗਾ?
ਮੈਂ ਤਾਂ ਜੀ ਦੇਖੋ, ਚਾਚਾ ਅਜੀਤ ਸਿੰਘ ਜੀ ਦਾ ਕਿਰਦਾਰ ਕੀਤਾ ਸੀ ਫਿਲਮ ਸ਼ਹੀਦ ਆਜ਼ਮ ਭਗਤ ਸਿੰਘ, ਸੋਨੂ ਸੂਦ ਵਾਲੀ ਦੇਖੀ ਹੋਵੇ ਤੁਸੀਂ, ਤੇ ਮੇਰੇ ਅੰਦਰ ਕਿਰਦਾਰ ਸਮੋਇਆ ਹੋਇਆ ਹੈ, ਕਿਉਂਕਿ ਚਾਚਾ ਅਜੀਤ ਸਿੰਘ ਜੀ ਦਾ ਬਹੁਤ ਵੱਡਾ ਬਲੀਦਾਨ ਹੈ। ਚਾਚਾ ਅਜੀਤ ਸਿੰਘ ਜੀ ਉਸ ਸਮੇਂ ਦੇ ਵਿੱਚ ਲਾਅ ਕੀਤਾ ਸੀਗਾ, ਉਸ ਸਮੇਂ ਦੇ ਵਿੱਚ ਯੂਰਪ ਗਏ ਸੀਗੇ। ਉਹਨਾਂ ਨੇ 9 ਮਹੀਨੇ ਯੁੱਧ ਲੜਿਆ ਸੀ ਕਿਸਾਨੀ ਦਾ, ਤੇ ਪਗੜੀ ਸੰਭਾਲ ਜੱਟਾ ਦਾ ਨਾਅਰਾ ਵੀ ਉਹਨਾਂ ਦਾ ਦਿੱਤਾ ਹੋਇਆ। ਤੇ ਅੱਜ ਜਿਹੜੀਆਂ ਸਰਕਾਰਾਂ ਨੇ, ਸਾਡੇ ਮਸਲਾ ਪਗੜੀ ਦਾ ਆ ਗਿਆ ਜੀ, ਸਾਨੂੰ ਮੁਜ਼ਾਹਰੇ ਬਣਾਉਣਾ ਚਾਹੁੰਦੀ ਹੈ ਵੀ ਇਹ ਲੇਬਰ ਕਲਾਸ ਬਣਾਉਣਾ ਚਾਹੁੰਦੀ ਹੈ, ਸਾਨੂੰ ਚਾਹੁੰਦੀ ਹੈ ਵੀ ਜ਼ਮੀਨਾਂ ਖੋਹ ਲਈਏ ਸਾਡੇ ਤੋਂ ਤੇ ਦਿਹਾੜੀਦਾਰ ਬਣ ਜਾਣ, ਪਰ ਇਹ ਹੋ ਨਹੀਂ ਸਕਦਾ। ਸਾਡਾ ਮਸਲਾ ਪੱਗ ਦਾ। ਅੱਜ ਇਸੇ ਕਰਕੇ ਪੱਗ ਨੂੰ ਤਰਜੀਹ ਦਿੰਦੇ ਹੋਏ, ਕਿਉਂਕਿ ਪੱਗ ਦਾ ਸਾਡਾ ਇਤਿਹਾਸ ਬਹੁਤ ਵੱਡਾ ਹੈ, ਇਸ ਪੱਗ ਨੂੰ ਬਚਾਉਣ ਪਿੱਛੇ ਅਸੀਂ ਬਹੁਤ ਸ਼ਹਾਦਤਾਂ ਦਿੱਤੀਆਂ ਨੇ। ਸਾਡਾ ਯੂਥ, ਸਾਡੀਆਂ ਭੈਣਾਂ, ਸਾਰੇ ਲੋਕ ਅੱਜ ਇਸ ਮੂਵਮੈਂਟ ਨਾਲ ਜੁੜੇ ਨੇ ਤੇ ਚੰਡੀਗੜ੍ਹ ਦੇ ਲੋਕਾਂ ਨੂੰ ਇਹ ਸੁਨੇਹਾ ਦੇਣ ਵਾਸਤੇ ਅਸੀਂ ਪ੍ਰੋਗਰਾਮ ਲਿਖਿਆ ਜੀ।
ਕੀ ਲੱਗਦਾ ਹੁਣ ਕਿੱਥੇ ਤੱਕ ਗੱਲ ਅੜੀ ਹੋਈ ਹੈ? ਸਰਕਾਰ ਵੀ ਉੱਥੇ ਖੜੀ ਹੈ, ਕਿਸਾਨ ਜਥੇਬੰਦੀਆਂ ਵੀ ਇੱਕੋ ਗੱਲ ਤੇ ਬਜ਼ਿੱਦ ਨੇ ਕਿ ਖੇਤੀ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਕੀ ਲੱਗ ਰਿਹਾ ਵੀ ਕਦੋਂ ਤੱਕ ਫੈਸਲਾ ਆਉਣ ਦੀ ਸੰਭਾਵਨਾ?
ਦੇਖੋ, ਇਹ ਫੈਸਲੇ ਜਿਹੜੇ ਸਰਕਾਰਾਂ ਦੇ ਰਵੱਈਏ ਹੁੰਦੇ ਆ, ਅੜੀਅਲ ਹੁੰਦੇ ਆ। ਸਰਕਾਰਾਂ ਨੂੰ ਕਿਤੇ ਲੱਗਦਾ ਹੁੰਦਾ ਵੀ ਇਹ ਲੋਕ ਥੱਕ ਚੁੱਕ ਕੇ ਵਾਪਸ ਚਲੇ ਜਾਣਗੇ, ਪਰ ਸਾਨੂੰ ਤਾਂ 90 ਦਿਨ ਹੋਏ ਆ। ਚਾਚਾ ਅਜੀਤ ਸਿੰਘ ਜੀ ਨੇ ਤਾਂ 9 ਮਹੀਨੇ ਯੁੱਧ ਲੜਿਆ, ਤੇ ਮੈਂ ਸਲੂਟ ਕਰਦਾ ਸਾਡੇ ਭੈਣ ਭਰਾਵਾਂ ਨੂੰ ਜਿਹੜੇ ਕਿਸਾਨ 6 ਮਹੀਨਿਆਂ ਦਾ ਰਾਸ਼ਨ ਲੈ ਕੇ ਗਏ ਨੇ, ਉਹ ਅਜੇ ਪੂਰੇ ਜਜ਼ਬੇ ਨਾਲ ਬੈਠੇ ਨੇ। ਉਹਨਾਂ 'ਚ ਤੁਸੀਂ ਦੇਖ ਕੇ ਆਏ ਹੋ, ਉੱਥੇ ਕੋਈ ਕਿਸੇ ਤਰ੍ਹਾਂ ਦੀ ਰੋਲਤਾ ਨਹੀਂ ਹੈ, ਉਹ ਪੂਰੇ ਡਟੇ ਹੋਏ ਨੇ। ਇਹ ਲੜਾਂਗੇ। ਮੈਂ ਸਦਾ ਕਹਿੰਦਾ ਨਾ, ਹਾਕਮਾਂ ਦੇ ਗਲ 'ਚ ਪਾ ਕੇ ਪੰਜਾਲੀ ਰੱਖਿਓ, ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ।
ਜਾਂ ਪਿੰਡਾਂ ਤੋਂ ਲੋਕ ਤਾਂ ਬਹੁਤ ਇਸ ਅੰਦੋਲਨ ਦੇ ਨਾਲ ਜੁੜੇ ਨੇ, ਸ਼ਹਿਰਾਂ 'ਚ ਕਿਵੇਂ ਦਾ ਮਾਹੌਲ ਆ? ਆਪਾਂ ਚੰਡੀਗੜ੍ਹ ਦੇ ਵਿੱਚ ਇਸ ਸਮੇਂ ਹੈਗੇ ਆ, ਕਿੰਨੇ ਕੁ ਲੋਕ ਜਿਹੜੇ ਹੁਣ ਜਾਗਰੂਕ ਹੋ ਚੁੱਕੇ ਨੇ ਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਇਹ ਸਭ ਦੀ ਲੜਾਈ ਹੈ?
ਦੇਖੋ, ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈਗੀ ਪਰ ਜ਼ਮੀਰ ਹੈਗੀ ਆ, ਉਹ ਸਾਡੇ ਨਾਲ ਬੈਠੇ ਆ। ਜਿਨ੍ਹਾਂ ਦੀ ਜ਼ਮੀਰ ਮਰ ਚੁੱਕੀ ਹੈ, ਉਹ ਅੱਜ ਵੀ ਮਰੇ, ਕੱਲ੍ਹ ਵੀ ਮਰੇ। ਦੂਜੀ ਗੱਲ ਰਹੀ, ਕਿਸਾਨ ਜਿਹੜੀ ਲੜਾਈ ਲੜ ਰਹੇ ਆ, ਆਪਣੇ ਲਈ ਨਹੀਂ ਲੜ ਰਹੇ, ਇੰਡੀਆ ਦੇ ਲੋਕਾਂ ਲਈ, ਹਿੰਦੁਸਤਾਨ ਦੇ ਲੋਕਾਂ ਲਈ ਲੜ ਰਹੇ ਆ। ਕਿਉਂਕਿ ਤੁਸੀਂ ਅੱਜ ਦੇਖੋ, ਪੈਟਰੋਲ ਦਾ 100 ਰੁਪਏ ਰੇਟ ਹੋਇਆ, ਕੋਈ ਬੰਦਾ ਬੋਲਿਆ? ਲੋਕਾਂ ਦੇ ਹਾਲਾਤ ਕੀ ਨੇ? ਲੋਕੀ ਅੰਦਰ ਪਿਸੇ ਪਿਸ ਰਹੇ ਨੇ। ਇਸੇ ਤਰ੍ਹਾਂ ਜਾਂ 20 ਰੁਪਏ ਕਿਲੋ ਵਾਲਾ ਆਟਾ 100 ਰੁਪਏ, 200 ਰੁਪਏ ਤੇ ਸਬਜ਼ੀ 10 ਰੁਪਏ ਵਾਲੀ ਜਦੋਂ 50 ਰੁਪਏ, 100 ਰੁਪਏ ਲੈਣੀ ਪਈ, ਫਿਰ ਲੋਕਾਂ ਨੂੰ ਪਤਾ ਲੱਗੂ ਕਿਸਾਨ ਕਿੰਨੇ ਸੱਚੇ ਸੁੱਚੇ ਸੀ।
ਤੇ ਕਲਾਕਾਰਾਂ ਨੂੰ ਇੱਕ ਕੀ ਸੁਨੇਹਾ ਦੇਵੋਗੇ, ਕਿਉਂਕਿ ਹਲੇ ਤੱਕ ਵੀ ਕਈ ਗੱਲਾਂ ਐਵੇਂ ਦੀਆਂ ਨੇ ਕਿ ਵੰਡੇ ਵੰਡੇ ਨਜ਼ਰ ਆਉਂਦੇ ਨੇ। ਕੀ ਲੱਗ ਰਿਹਾ ਕਿ ਸੁਨੇਹਾ ਤੁਹਾਡੇ ਵੱਲੋਂ ਕੀ ਦੇਣਾ ਚਾਹੀਦਾ?
ਦੇਖੋ, ਮੈਂ ਤਾਂ ਕਲਾਕਾਰਾਂ ਨੂੰ ਸਦਾ ਬੇਨਤੀ ਕਰਦਾ, ਕਿਉਂਕਿ ਮੈਂ ਸਦਾ ਹੀ ਇੱਕੋ ਬੇਨਤੀ ਕਰਦਾ ਹੁੰਦਾ ਵੀ ਜੇ ਕਿਸਾਨ ਇਕੱਠੇ ਹੋ ਗਏ, ਤੁਸੀਂ ਵੀ ਇਕੱਠੇ ਹੋ ਜਾਓ, ਇੱਕ ਮੰਚ ਤੇ ਆ ਜਾਓ, ਕਿਉਂਕਿ ਜੇ ਅਸੀਂ ਅੱਜ ਇਕੱਠੇ ਨਾ ਹੋਏ, ਸਦਾ ਲਈ ਟੁੱਟ ਜਾਂਗੇ। ਜੇ ਕਿਸਾਨੀ ਜਿਉਂਦੀ ਰਹੂਗੀ ਤੇ ਗੀਤਕਾਰੀ ਜਿਉਂਦੀ ਰਹੂਗੀ, ਫਿਲਮਾਂ ਜਿਉਂਦੀਆਂ ਰਹਿਣਗੀਆਂ। ਇਸ ਕਰਕੇ ਸਾਰਿਆਂ ਦਾ ਇਕੱਠੇ ਹੋਣਾ ਜ਼ਰੂਰੀ ਹੈ।
Thank you.
ਇਹ ਸਨ Darshan Aulakh, ਜੋ ਇੱਥੇ ਚੰਡੀਗੜ੍ਹ ਦੇ 17 ਸੈਕਟਰ ਦੇ ਵਿੱਚ ਅੱਜ ਪਗੜੀ ਸੰਭਾਲ ਦਿਵਸ ਮਨਾਉਣ ਦੇ ਲਈ ਪਹੁੰਚੇ ਹੋਏ ਨੇ ਤੇ ਇਹਨਾਂ ਦਾ ਕਲਾਕਾਰਾਂ ਨੂੰ ਇੱਕ ਵੱਡਾ ਸੁਨੇਹਾ ਵੀ ਇਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਇਕਜੁੱਟਤਾ ਦੇ ਨਾਲ ਕਿਸਾਨਾਂ ਦੇ ਨਾਲ ਖੜੇ ਰਹੋ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ HARPINDER Singh, ABP Sanjha, Chandigarh.